ਹੋਰ ਖੁਸ਼ਖਬਰੀ ਮੈਂ ਤੁਹਾਨੂੰ ਦੇਣੀ ਸਰਪੰਚ ਸਾਹਿਬਾਨ, ਦੋ ਹਜ਼ਾਰ ਰੁਪਇਆ ਪਰ ਮੰਥ ਹਰੇਕ ਸਰਪੰਚ ਨੂੰ।
ਅਸੀਂ ਪਿੰਡਾਂ ਦੇ ਵਿੱਚ ਜਦੋਂ ਜਾਂਦੇ ਹਾਂ ਤੇ ਸਾਨੂੰ ਬੀਬੀਆਂ ਜਾਂ ਹੈ ਨਾ ਪਿੰਡਾਂ 'ਚ ਸਵਾਲ ਕਰਦੇ ਆ ਵੀ ਉਹ ਪਹਿਲਾਂ ਹਜ਼ਾਰ ਹਜ਼ਾਰ ਰੁਪਈਆ ਤੇ ਦਵਾ ਲੈਣਾ ਸੀ ਤੁਸੀਂ, ਹਜ਼ਾਰ ਹਜ਼ਾਰ ਰੁਪਈਆ ਤੇ ਦਿੱਤਾ ਨਹੀਂ ਇਹਨਾਂ ਨੇ, ਤੇ ਦੋ ਦੋ ਹਜ਼ਾਰ ਰੁਪਈਆ ਅੱਜ ਫਿਰ ਨਵਾਂ ਸੱਪ ਕੱਢਤਾ।
ਹੂੰ ਕਿਉਂ ਲੱਗਦਾ ਤੁਹਾਨੂੰ, ਕੀ ਲੱਗਦਾ ਨਹੀਂ ਦੇ ਪਾਣਗੇ ਆਮ ਆਦਮੀ?
ਮੈਂ ਕਹਿੰਦਾ ਜੀ, ਮੈਂ ਦਾਅਵੇ ਨਾਲ ਕਹਿੰਦਾ ਨਹੀਂ ਦੇ ਪਾ ਰਹੇ। ਮੈਂ ਤਿੰਨ ਸਾਲ ਹੋ ਗਏ ਸਰ, ਤਿੰਨ ਸਾਲ 'ਚ ਨਹੀਂ ਇਹਨਾਂ ਨੇ ਦਿੱਤਾ ਤੇ ਅੱਗੇ ਕੀ ਦੇ ਦੇਣਗੇ? ਬੀਬੀਆਂ ਤੇ ਗਾਲਾਂ ਕੱਢਣ ਤੱਕ ਨੂੰ ਤਿਆਰ ਹੋਈਆਂ। ਉਦੋਂ ਅਸੀਂ ਹੱਥ ਪੱਲਾ ਜੋੜਦੇ ਵੀ ਬੀਬੀ ਅਸੀਂ ਘਰੋਂ ਥੋੜ੍ਹੀ ਦੇਣਾ, ਸਾਨੂੰ ਥੋੜ੍ਹੀ ਪਤਾ ਵੀ ਲੋਕਾਂ ਨੇ ਸਾਨੂੰ ਹੀ ਸਵਾਲ ਕਰਨੇ, ਸਾਨੂੰ ਥੋੜ੍ਹੀ ਪਤਾ ਵੀ ਇਹ ਸਰਕਾਰ ਨੇ ਸਾਨੂੰ ਅੱਗੇ ਲਾ ਕੇ ਤੇ ਆਪ ਮੁੱਕਰ ਹੀ ਜਾਣਾ।
ਹੂੰ ਦੋ ਦੋ ਹਜ਼ਾਰ ਰੁਪਏ ਜਿਹੜਾ ਸਰਪੰਚਾਂ ਨੂੰ ਦੇਣ ਦੀ ਗੱਲ ਕੀਤੀ, ਉਹ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹ ਹਵਾ 'ਚ ਹੀ ਨਜ਼ਰ ਆ ਰਹੀਆਂ ਨੇ ਗੱਲਾਂ।
ਮੈਨੂੰ ਤੇ ਹਵਾ 'ਚ ਹੀ ਲੱਗਦੀਆਂ ਜੇ, ਬਾਕੀ ਮੈਨੂੰ ਕਿਸੇ ਦਾ ਪਤਾ ਨਹੀਂ। ਮੈਂ ਆਪਣੇ ਵੱਲੋਂ ਕਹਿੰਦਾ ਕਿ ਹਵਾ 'ਚ ਆ, ਫੁਕਰੀ ਸਰਕਾਰ ਜੇ। ਇਹ ਮੇਰਾ ਦਾਅਵਾ ਜੇ ਲੁਧਿਆਣੇ 'ਚ ਜੇ ਜਿੱਤ ਜਾਣ ਜਿਮਣੀ ਚੋਣ ਤੇ ਮੈਨੂੰ ਸਰ ਆ ਕੇ ਇੱਥੇ ਤੁਸੀਂ ਫਿਰ ਮੈਨੂੰ ਫੜ ਸਕਦੇ।
ਹੂੰ
ਜਿਹੜੇ ਛੋਟੇ ਮੋਟੇ ਗੋਲੀਆਂ ਖਾਣ ਵਾਲੇ, ਕੈਪਸੂਲ ਖਾਣ ਵਾਲੇ ਵਿਚਾਰੇ, ਮੋ ਕਿਹੜੇ ਸੈਂਟਰ ਦੀ ਗੋਲੀ ਖਾਣ ਵਾਲੇ, ਉਹਨਾਂ ਨੂੰ ਪਿਆ ਮਗਰਮੱਛ। ਮੈਨੂੰ ਇੱਕ ਵੀ ਦਿਖਾ ਦੇਣ ਕਿਹਨੂੰ ਕਿਹਦਾ ਘਾਟਾ ਆ। ਜਿਹੜੇ ਬੰਦੇ ਅਕਾਲੀਆਂ ਚਾਹੇ ਕਾਂਗਰਸੀਆਂ ਦੇ ਵਿੱਚੋਂ ਨਿਕਲੇ ਸੀ, ਉਹ ਲਿਆ ਕੇ ਉਹਨਾਂ ਨੇ ਸਾਡੇ ਸਿਰ 'ਤੇ ਬਿਠਾ ਦਿੱਤੇ।
ਹੂੰ
ਕਾਮਰੇਡ ਵਿਜੇ ਪ੍ਰਤਾਪ ਸਿੰਘ ਆ, ਉਹਨੂੰ ਕੈਬਨਿਟ ਰੈਂਕ ਨਹੀਂ ਸੀ ਮਿਲਣਾ ਚਾਹੀਦਾ, ਉਹਨੂੰ ਮਿਲਣਾ ਚਾਹੀਦਾ ਸੀ ਸਰ।
ਹੂੰ ਹੂੰ
ਉਹ ਸੱਚ ਦੀ ਬੇਅਦਬੀਆਂ ਦੇ ਮੁੱਦੇ ਚੁੱਕਣ ਡਿਆ, ਸੱਚ ਦੀ ਆਵਾਜ਼ ਚੁੱਕਦਾ, ਉਹਨੂੰ ਇੱਕ ਖੂੰਜੇ ਲਾਇਆ ਉਹਨਾਂ ਨੇ।
ਹੂੰ
ਮੈਨੂੰ ਧਮਕੀਆਂ ਦੇਣ ਡੇ ਆ ਜੀ ਪਰਚੇ ਹੋ ਜਾਣੇ। ਮੈਂ ਸਰ ਸੱਚਾ ਬੰਦਾ, ਮੈਂ ਨਾ ਕਿਸੇ ਕੋਲ ਡਰਦਾ ਤੇ ਨਾ ਡਰਨ ਵਾਲਿਆਂ ਚੋਂ ਆ।
ਹੂੰ
ਸਾਰਿਆਂ ਨੂੰ ਕਿਹੜੇ ਮੈਂ ਤੁਹਾਨੂੰ ਲੀਡਰਾਂ ਚੋਂ ਕਰਪਟ ਬੰਦੇ ਕਹਾਂ ਤਾਂ ਉਹ ਧਾਰੀਵਾਲ ਸਾਹਿਬ।
ਕਰਪਟ ਹੂੰ ਦੋ ਹਜ਼ਾਰ ਸਤਾਈ ਜਿੱਤ ਜਾਣਗੇ।
ਨਹੀਂ, ਮੈਂਬਰ ਵੀ ਨਹੀਂ ਬਣਾ ਸਕਦੇ। ਇਹੀ ਇਹੀ ਧਾਰੀਵਾਲ ਆਪਣੇ ਐਮ ਐਲ ਏ ਦੇ ਇਲਜ਼ਾਮ ਲਾਉਂਦੇ ਸੀ ਕਿ ਤੁਹਾਡੇ ਕੋਲ ਤਾਂ ਆਪਣੇ ਬੂਥ ਨਹੀਂ ਜਿਤਾਏ ਗਏ। ਧਾਰੀਵਾਲ ਸਾਹਿਬ ਮੇਰੇ ਨਾਲ ਡਿਬੇਟ ਸਗੋਂ ਬੈਠਣ, ਮੈਨੂੰ ਸਵਾਲ ਸਵਾਲ ਜਵਾਬ ਕਰਨ, ਕੋਈ ਵੀ ਮੰਤਰੀ ਮੈਨੂੰ ਜਵਾਬ ਦੇਵੇ ਆ ਕੇ।
ਕੰਮ ਕਰੋਗੇ ਹਜੇ ਵੀ ਆਮ ਆਦਮੀ ਪਾਰਟੀ?
ਮੈਂ ਨਹੀਂ, ਕੰਮ ਨਹੀਂ ਸਰ, ਕੰਮ ਨਹੀਂ।
ਛੱਡੋਗੇ ਨਹੀਂ, ਬਸ ਕੰਮ ਵੀ ਨਹੀਂ ਕਰੋਗੇ।
ਮੈਂ ਕਿਹਾ ਸਰ ਮੈਂ ਸਵਾਲ ਦਾ ਜਵਾਬ ਵੇਖੋ ਛੱਡਣ ਦੀ ਉਹ ਜੇ ਬਾਅਦ ਦੀਆਂ ਗੱਲਾਂ।
ਤੁਸੀਂ ਵੀ ਡਬਲ ਟਰੈਕ ਤੇ ਨਜ਼ਰ ਆ ਰਹੇ ਹੋ ਮੈਨੂੰ ਕਿਸੇ ਜਗ੍ਹਾ ਤੇ।
ਨਹੀਂ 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 ਸਰ, ਧਾਰੀਵਾਲ ਨੂੰ ਇਹ ਇਹ ਤੁਸੀਂ ਕੱਲ੍ਹ ਜਾ ਕੇ ਪੁੱਛਿਓ ਕਿ ਉਹ ਬੰਦੇ ਨੂੰ ਜਾਣਦਾ ਜਿਹੜੇ ਤੁਹਾਡੇ ਖਿਲਾਫ ਇੰਟਰਵਿਊ ਦੇਣ ਡਿਆ।
ਹੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੇਸ਼ੱਕ ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਦੀ ਗੱਲ ਕੀਤੀ ਜਾਂਦੀ ਹੋਵੇ, ਲਗਾਤਾਰ ਹੀ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣ ਦੀ ਗੱਲ ਕੀਤੀ ਜਾਂਦੀ ਹੋਵੇ, ਲੇਕਿਨ ਹਕੀਕਤ ਉਸ ਤੋਂ ਕੋਸਾਂ ਅਧੂਰ ਨਜ਼ਰ ਆ ਰਹੀ ਹੈ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਸਰ ਦੇ ਮਜੀਠਾ ਹਲਕੇ ਦੀ, ਤਾਂ ਮਜੀਠਾ ਹਲਕਾ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਆਮ ਆਦਮੀ ਪਾਰਟੀ ਦੇ ਨੌਜਵਾਨ ਵਰਕਰ ਨੇ ਜੋ ਕਿ ਹੁਣ ਆਮ ਆਦਮੀ ਪਾਰਟੀ ਛੱਡਣ ਲਈ ਮਜਬੂਰ ਨੇ। ਗੱਲਬਾਤ ਕਰ ਲੈਂਦੇ ਉਸ ਵੀਰ ਜੀ ਦੇ ਨਾਲ ਤੇ ਗੱਲਬਾਤ ਕਰਨ ਦੇ ਦੌਰਾਨ ਇਹ ਵੀ ਜਾਣਾਂਗੇ ਕਿ ਕੀ ਕਾਰਨ ਰਹੇ ਜਿਹੜਾ ਉਹ ਆਮ ਆਦਮੀ ਪਾਰਟੀ ਤੋਂ ਖਫਾ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਤੁਹਾਡਾ ਨਾਮ ਕੀ ਆ ਔਰ ਮਜੀਠੇ ਹਲਕੇ 'ਚ ਤੁਸੀਂ ਕਿੱਥੋਂ ਬਿਲੋਂਗ ਕਰਦੇ ਜੀ?
ਵੀਰ ਜੀ ਮੇਰਾ ਨਾਮ ਮਨਜੀਤ ਸਿੰਘ ਅਵਦਾਲ, ਮੈਂ ਹਲਕਾ ਮਜੀਠਾ ਮੇਰਾ, ਮੈਂ ਬਲਾਕ ਪ੍ਰਧਾਨ ਮੌਜੂਦਾ ਆਮ ਪਾਰਟੀ।
ਹੂੰ ਹੂੰ, ਆਮ ਆਦਮੀ ਪਾਰਟੀ ਤੋਂ। ਅ, ਖਫਾ ਹੋਣ ਦਾ ਕਾਰਨ ਕੀ ਰਿਹਾ? ਕੀ ਲੱਗਦਾ ਹੈ ਜਿਹੜਾ ਦੋ ਦੋ ਹਜ਼ਾਰ ਰੁਪਇਆ ਹੁਣ ਜਿਹੜਾ ਦੇਣ ਦੀ ਗੱਲ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਲੱਗਦਾ ਹੈ, ਕੀ ਕਾਰਨ ਕੀ ਲੱਗਦਾ ਇਹਦੇ ਪਿੱਛੇ ਤੁਹਾਨੂੰ?
ਕਾਰਨ ਵੀਰ ਜੀ ਮੈਨੂੰ ਤੇ ਫੇਕ ਹੀ ਲੱਗਦਾ ਇਹ ਸਾਰਾ, ਕਿਉਂਕਿ ਮੈਂ ਉੱਦਾਂ ਮੀਡੀਆ ਅੱਗੇ ਨਹੀਂ ਹੀ ਆਉਣਾ, ਕਿਉਂਕਿ ਮੈਨੂੰ ਮੀਡੀਆ ਅੱਗੇ ਤਾਂ ਆਉਣਾ ਪਿਆ ਕਿਉਂਕਿ ਅਸੀਂ ਗਰਾਊਂਡ ਲੈਵਲ 'ਤੇ ਘਰ ਘਰ ਗਏ ਹਾਂ, ਹਰੇਕ ਗਰਾਊਂਡ ਲੈਵਲ 'ਤੇ ਅਸੀਂ ਮਿਹਨਤ ਕੀਤੀ ਹੈ ਘਰ ਘਰ ਜਾ ਕੇ।
ਹੂੰ ਹੂੰ ਹੂੰ
ਉਹ ਜਦੋਂ ਅਸੀਂ ਪਿੰਡਾਂ ਦੇ ਵਿੱਚ ਨਿਕਲਦੇ ਹਾਂ, ਕਿਉਂਕਿ ਸਾਨੂੰ ਦਸਾਂ ਦਸਾਂ ਪਿੰਡਾਂ ਦੀ ਉਹਨਾਂ ਨੇ ਇੰਚਾਰਜੀ ਦਿੱਤੀ ਸੀ ਬਲਾਕ ਪ੍ਰਧਾਨਾਂ ਨੂੰ, ਅਸੀਂ ਪਿੰਡਾਂ ਦੇ ਵਿੱਚ ਜਦੋਂ ਜਾਂਦੇ ਹਾਂ ਤਾਂ ਸਾਨੂੰ ਬੀਬੀਆਂ ਜਾਂ ਹੈ ਨਾ ਪਿੰਡਾਂ 'ਚ ਸਵਾਲ ਕਰਦੇ ਆ ਵੀ ਉਹ ਪਹਿਲਾਂ ਹਜ਼ਾਰ ਹਜ਼ਾਰ ਰੁਪਈਆ ਤਾਂ ਦਵਾ ਲੈਣਾ ਸੀ ਤੁਸੀਂ, ਹਜ਼ਾਰ ਹਜ਼ਾਰ ਰੁਪਈਆ ਤਿੰਨ ਸਾਲ ਹੋ ਗਏ ਆ ਮੇਰੇ ਖਿਆਲ ਨਾਲ ਗਰੰਟੀ ਸਰਕਾਰ ਬਣੀ ਨੂੰ ਅਤੇ ਗਰੰਟੀ ਦਿੱਤਿਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਤਾਂ ਦਿੱਤਾ ਨਹੀਂ ਇਹਨਾਂ ਨੇ, ਅਤੇ ਦੋ ਦੋ ਹਜ਼ਾਰ ਰੁਪਈਆ ਅੱਜ ਫਿਰ ਨਵਾਂ ਸੱਪ ਕੱਢਤਾ।
ਹੂੰ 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 ਹੂੰ
ਮੈਨੂੰ ਤਾਂ ਇਹ ਲ- ਹੋਣਾ ਪਿਆ ਤੁਹਾਡੇ ਨਾਲ ਰੂਬਰੂ।
ਲੇਕਿਨ ਅ, ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਕਿ ਅਸੀਂ ਮੁਹਤਾਤ ਜਿਹੜੇ ਵਾਅਦੇ ਨੇ ਜਾਂ ਜਿਹੜੀਆਂ ਗਰੰਟੀਆਂ ਸੀ ਉਹ ਪੂਰੀਆਂ ਕਰ ਦਿੱਤੀਆਂ, ਸਿਰਫ ਇੱਕ ਇਹਨੂੰ ਲੈ ਕੇ। ਤੁਹਾਨੂੰ ਲੱਗਦਾ ਨਹੀਂ ਕਿ ਉਹ ਪੂਰੀ ਹੋ ਸਕਦੀ ਹੈ? ਤੁਹਾਨੂੰ ਲੱਗਦਾ ਕਿ ਇਸ 'ਚ ਕੋਈ ਨਾ ਕੋਈ ਤੁਹਾਨੂੰ ਦਾਲ 'ਚ ਕਾਲਾ ਨਜ਼ਰ ਆ ਰਿਹਾ ਕਿਸੇ ਜਗ੍ਹਾ ਤੇ?
ਭਾਜੀ ਦਾਲ ਨਹੀਂ, ਦਾਲ 'ਚ ਕਾਲਾ ਨਹੀਂ, ਦਾਲ ਹੀ ਕਾਲੀ ਹੈ, ਦਾਲ ਹੀ ਕਾਲੀ ਹੈ ਸਾਰੀ, ਦਾਲ 'ਚ ਕਾਲਾ ਕੁਝ ਨਹੀਂ, ਦਾਲ ਹੀ ਕਾਲੀ ਹੈ, ਸਾਰੀ ਦੀ ਸਾਰੀ ਕਾਲੀ
ਹੂੰ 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 ਕਿਉਂ ਲੱਗਦਾ ਤੁਹਾਨੂੰ, ਕੀ ਲੱਗਦਾ ਨਹੀਂ ਦੇ ਪਾਣਗੇ ਆਮ ਆਦਮੀ ਪਾਰਟੀ ਸਰਕਾਰ?
ਹੈ। ਨਹੀਂ ਦੇ ਪਾਉਣਗੇ, ਮੈਂ ਕਹਿੰਦਾ ਜੀ, ਮੈਂ ਦਾਅਵੇ ਨਾਲ ਕਹਿੰਦਾ ਨਹੀਂ ਦੇ ਪਾ ਰਹੇ।
ਹੂੰ ਹੂੰ
ਮੈਂ ਤਿੰਨ ਸਾਲ ਹੋ ਗਏ ਸਰ, ਤਿੰਨ ਸਾਲ 'ਚ ਨਹੀਂ ਇਹਨਾਂ ਨੇ ਦਿੱਤਾ ਤਾਂ ਅੱਗੇ ਕੀ ਦੇ ਦੇਣਗੇ
ਜਦੋਂ ਪਿੰਡਾਂ 'ਚ ਜਾਂਦੇ ਹੋ, ਔਰਤਾਂ ਪੁੱਛਦੀਆਂ ਨੇ ਛੱਤੀ ਮਹੀਨੇ ਹੋ ਗਏ, ਪਹਿਲਾਂ ਉਹ ਛੱਤੀ ਛੱਤੀ ਹਜ਼ਾਰ ਰੁਪਇਆ ਦਿਓ।
ਸਰ? ਉਹ ਤਾਂ ਮੈਂ ਤੁਹਾਨੂੰ ਲਫ਼ਜ਼ ਨਹੀਂ ਕਰ ਸਕਦਾ ਕਿਹੜੇ ਮੂੰਹੋਂ ਬੋਲਦੇ ਆ ਲੋਕ, ਬੀਬੀਆਂ ਤਾਂ ਗਾਲਾਂ ਕੱਢਣ ਤੱਕ ਨੂੰ ਤਿਆਰ ਹੋਈਆਂ।
ਹੂੰ ਹੂੰ
ਉਦੋਂ ਅਸੀਂ ਹੱਥ ਪੱਲਾ ਜੋੜਦੇ ਵੀ ਬੀਬੀ ਅਸੀਂ ਘਰੋਂ ਥੋੜ੍ਹੀ ਦੇਣਾ, ਸਾਨੂੰ ਤਾਂ ਮਾਨ ਸਰਕਾਰ ਨੇ ਜਿੱਦਾਂ ਮਾਨ ਸਾਹਿਬ ਹੋਣਾ ਨੇ ਜਾਂ ਉੱਪਰੋਂ ਸਰਕਾਰ ਵੱਲੋਂ ਹੁਕਮ ਹੁੰਦੇ ਸੀ, ਅਸੀਂ ਉੱਦਾਂ ਪਿੰਡਾਂ 'ਚ ਸਾਨੂੰ ਅਸੀਂ ਜਾਂਦੇ ਰਹੇ ਹਾਂ, ਤੁਹਾਨੂੰ ਅਸੀਂ ਅੱਗੇ ਦੱਸ ਦਿੰਦੇ ਰਹੇ ਆ ਕੇ।
ਹੂੰ ਹੂੰ
ਸਾਨੂੰ ਥੋੜ੍ਹੀ ਪਤਾ ਵੀ ਲੋਕਾਂ ਨੇ ਸਾਨੂੰ ਹੀ ਸਵਾਲ ਕਰਨੇ, ਸਾਨੂੰ ਥੋੜ੍ਹੀ ਪਤਾ ਵੀ ਇਹ ਸਰਕਾਰ ਨੇ ਸਾਨੂੰ ਅੱਗੇ ਲਾ ਕੇ ਤਾਂ ਆਪ ਮੁੱਕਰ ਹੀ ਜਾਣਾ, ਸਾਨੂੰ ਥੋੜ੍ਹੀ ਪਤਾ ਸੀ ਇਹ ਗੱਲਾਂ ਦਾ।
ਹੂੰ ਹੂੰ ਕੀ ਲੱਗਦਾ ਨਹੀਂ ਹੈ ਫਿਰ ਦੋ ਦੋ ਹਜ਼ਾਰ ਰੁਪਏ ਜਿਹੜਾ ਸਰਪੰਚਾਂ ਨੂੰ ਦੇਣ ਦੀ ਗੱਲ ਕੀਤੀ, ਉਹ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹ ਹਵਾ 'ਚ ਹੀ ਨਜ਼ਰ ਆ ਰਹੀਆਂ ਨੇ ਗੱਲਾਂ?
ਸਰ ਹਵਾ 'ਚ ਆ, ਹਵਾ 'ਚ ਹੀ ਆ।
ਹੂੰ
ਮੈਂ ਤਾਂ ਸਮਝਦਾ ਮੈਂ ਜੋ ਮੇਰੇ ਅੰਦਰ ਦਾ ਦਰਦ ਆ, ਮੈਨੂੰ ਤਾਂ ਹਵਾ 'ਚ ਹੀ ਲੱਗਦੀਆਂ ਜੇ, ਬਾਕੀ ਮੈਨੂੰ ਕਿਸੇ ਦਾ ਪਤਾ ਨਹੀਂ। ਮੈਂ ਆਪਣੇ ਵੱਲੋਂ ਕਹਿੰਦਾ ਕਿ ਹਵਾ 'ਚ ਆ, ਫੁਕਰੀ ਸਰਕਾਰ ਜੀ, ਫੁਕਰੀ ਜਿਹਨੂੰ ਕਹਿੰਦੇ ਫੁਕਰੀ ਸਰਕਾਰ ਜੀ, ਮੈਂ ਕਹਿੰਦਾ ਜੀ।
ਹੂੰ ਹੂੰ ਲੇਕਿਨ ਦੇ ਪੰਜਾਬ ਦੇ ਮੁੱਖ ਮੰਤਰੀ ਤੇ ਕਹਿ ਰਹੇ ਨੇ ਕਿ ਅਸੀਂ ਲਗਾਤਾਰ ਹੀ ਲੋਕਾਂ ਦਾ ਵਿਕਾਸ ਕਰ ਰਹੇ ਹਾਂ, ਲੋਕ ਸਾਡੇ ਨਾਲ ਨੇ। ਲੁਧਿਆਣਾ ਇਲੈਕਸ਼ਨ ਦੀ ਗੱਲ ਕਰ ਰਹੇ ਨੇ, ਕਹਿੰਦੇ ਲੁਧਿਆਣਾ ਇਲੈਕਸ਼ਨ ਅਸੀਂ ਜਿੱਤੇ ਪਏ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਗਰਾਊਂਡ ਰਿਐਲਿਟੀ ਕੀ ਹੋਗੀ? ਤੁਸੀਂ ਲੋਕ ਹੀ ਗਰਾਊਂਡ ਤਿਆਰ ਕਰਦੇ ਹੋ, ਤੁਹਾਨੂੰ ਗਰਾਊਂਡ ਰਿਐਲਿਟੀ ਕੀ ਨਜ਼ਰ ਆ ਰਹੀ ਹੈ?
ਸਰ ਮੈਂ ਗਰਾਊਂਡ ਲੈਵਲ 'ਤੇ ਤੁਹਾਨੂੰ ਲੱਗਾ ਦੱਸਣ, ਬਾਠ ਜਿਹੜੇ ਹੁਣ ਆਜ਼ਾਦ ਉਮੀਦ ਉਮੀਦਵਾਰ ਸੀ ਉੱਥੋਂ ਤਾਂ ਨਹੀਂ ਸੋਰੀ, ਜਿਹੜੇ ਆਜ਼ਾਦ ਖਲੋਤੇ ਸੀ ਉੱਥੇ ਬਰਨਾਲੇ ਤੋਂ ਆਜ਼ਾਦ ਖਲੋਤੇ ਸੀ ਨਾ, ਉਹ ਜ਼ਿਲ੍ਹਾ ਪ੍ਰਧਾਨ ਸੀ ਪਹਿਲਾਂ, ਇਹਨਾਂ ਨੂੰ ਪਤਾ ਨਹੀਂ ਵਰਕਰ ਦੀ ਪਾਵਰ ਕੀ ਹੈ।
ਹੂੰ ਤਰਨਤਾਰਨ ਤੋਂ। ਹੂੰ ਹੂੰ ਹੂੰ
ਜੇ ਵਰਕਰ ਦੀ ਪਾਵਰ, ਵਰਕਰ ਇਹਨਾਂ ਦੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਸੀ ਨਾ, ਵਰਕਰ ਦੀ ਮਿਹਨਤ ਨਾਲ ਹੀ ਇਹ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਬਣਿਆ। ਚਾਹੇ ਕੇਜਰੀਵਾਲ ਦੀ ਕਹਿੰਦੇ ਸੀ ਕਿ ਅਸੀਂ ਮਤਲਬ ਦਿੱਲੀ ਚੋਂ ਅਸੀਂ ਆਏ ਹਾਂ ਜਾਂ ਕੁਝ ਨਹੀਂ। ਮੇਰੀ ਬੇਨਤੀ ਹੈ ਕਿ ਜੇ ਵਰਕਰ ਮਰਦਾ ਤੇ ਇਹ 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 ਸਾਰਿਆਂ ਨੂੰ ਪਹਿਲਾਂ ਚ ਇਹ ਜਾਣਗੇ। ਇਹ ਮੇਰਾ ਦਾਅਵਾ, ਜੇ ਲੁਧਿਆਣੇ 'ਚ ਜੇ ਜਿੱਤ ਜਾਣ ਜਿਮਣੀ ਚੋਣ ਤੇ ਮੈਨੂੰ ਸਰ ਆ ਕੇ ਇੱਥੇ ਤੁਸੀਂ ਫਿਰ ਮੈਨੂੰ ਫੜ ਸਕਦੇ ਜੀ।
ਇੰਨਾ ਤੁਸੀਂ ਕੰਮ ਕੀਤਾ, ਤਿੰਨ ਸਾਲ ਦਾ ਸਮਾਂ ਤੁਸੀਂ ਬਤੀਤ ਕੀਤਾ, ਤੁਹਾਨੂੰ ਲੱਗਦਾ ਨਹੀਂ ਹੈ ਕਿ ਵਾਕਈ ਹੀ ਸਰਕਾਰ ਸੰਜੀਦਾ ਨਜ਼ਰ ਆ ਰਹੀ ਹੈ ਕਿਸੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ, ਚਾਹੇ ਉਹ ਪੰਜਾਬ ਦਾ ਕੋਈ ਵੀ ਮੁੱਦਾ ਹੋਵੇ? ਹੁਣ ਲੇਟੈਸਟ ਨਸ਼ੇ ਦਾ ਮੁੱਦਾ ਸੀ, ਨਸ਼ੇ ਦਾ ਮੁੱਦੇ ਤੇ ਕਹਿ ਰਹੇ ਨੇ ਲੋਕਾਂ ਦੇ ਘਰ ਜਿਹੜੇ ਨਸ਼ੇ ਨਸ਼ੇ ਦੇ ਸੁਦਾਗਰ ਸੀ ਉਹਨਾਂ ਦੇ ਘਰ ਢਾਹ ਰਹੇ ਨੇ। ਤੁਹਾਨੂੰ ਲੱਗਦਾ ਨਹੀਂ ਕਿ ਇਹ ਮੁੱਦੇ ਵੀ ਵੱਡੇ ਮੁੱਦੇ ਸਨ ਜੀ ਕਿਸੇ ਜਗ੍ਹਾ ਤੇ?
ਸਰ ਵੱਡੇ ਸੀ, ਮੈਨੂੰ ਲੱਗਦਾ ਕਿ ਕਿਸੇ ਵੱਡੇ ਮਗਰਮੱਛ ਨੂੰ ਹੱਥ ਨਹੀਂ ਪਿਆ, ਨਹੀਂ ਪਿਆ ਸਰ।
ਹੂੰ
ਉਹ ਉਹ ਜਿਹੜੇ ਛੋਟੇ ਮੋਟੇ ਗੋਲੀਆਂ ਖਾਣ ਵਾਲੇ, ਕੈਪਸੂਲ ਖਾਣ ਵਾਲੇ ਵਿਚਾਰੇ, ਮੋ ਕਿਹੜੇ ਸੈਂਟਰ ਦੀ ਗੋਲੀ ਖਾਣ ਵਾਲੇ, ਉਹਨਾਂ ਨੂੰ ਪਿਆ। ਮਗਰਮੱਛ ਮੈਨੂੰ ਇੱਕ ਵੀ ਦਿਖਾ ਦੇਣ ਕਿਹਨੂੰ ਕਿਹਦਾ ਘਾਟਾ ਆ।
ਕੀ ਲੱਗਦਾ ਨਹੀਂ ਹੈ ਫਿਰ ਜਿਹੜੀ ਉਹ ਬੀਬੀ ਫੜੀ ਗਈ ਸੀਗੀ, ਜਿਹੜੀ ਸਤਾਰਾਂ ਕਿਲੋ ਦੇ ਸਤਾਰਾਂ ਗ੍ਰਾਮ ਜਿਹੜੀ ਹੈਰੋਇਨ ਜਿਹਦੇ ਕੋਲ ਫੜੀ ਗਈ, ਤੁਹਾਨੂੰ ਲੱਗਦਾ ਪੁਲਿਸ ਵਾਲੇ ਉਹਦੇ ਖਿਲਾਫ ਉਹਦੇ ਘਰ ਵੀ ਕਿਤੇ ਬਲਡੋਜ਼ਰ ਚੱਲ ਸਕਦਾ?
ਸਰ ਜੇ ਤੇ ਤੁਸੀਂ ਤੇ ਸਗੋਂ ਮੀਡੀਆ ਵਾਲੇ ਜੇ, ਤੁਹਾਨੂੰ ਤੇ ਸਗੋਂ ਜ਼ਿਆਦਾ ਪਤਾ ਹੋਣਾ ਚਾਹੀਦਾ। ਜੇ ਜੇ ਚੱਲਿਆ ਹੁੰਦਾ ਤੇ ਤੁਸੀਂ ਪਹਿਲੀਆਂ 'ਚ ਟੀਵੀ 'ਚ ਦਿਖਾਉਣਾ ਸੀ। ਚੱਲਿਆ ਕਿਤੇ ਕਿਸੇ ਵੀ ਇੱਕ ਅਮੀਰ ਬੰਦੇ ਦਾ ਘਰ ਜੇ ਢੱਠਾ ਹੋਵੇ, ਜਿਨ੍ਹਾਂ ਨੇ ਮਹਿਲ ਪਾਏ ਆ, ਇਹ ਤਾਂ ਵਿਚਾਰੇ ਉਹ ਜਿਨ੍ਹਾਂ ਨੇ ਡੰਗਰਾਂ ਵਾਲੇ ਕਮਰੇ ਆ 'ਚ ਰਹਿਣ ਦੇ ਆ ਜਾਂ ਜਿੱਦਾਂ ਦੇ ਗੋਲੀਆਂ ਗੋਲੀਆਂ ਖਾਂਦੇ, ਉਹਨਾਂ ਦੇ ਢਾਈ ਜਾਂਦੇ, ਉਹ ਵੀ ਗਾਰੇ ਨਾ ਹੋਈਆਂ ਕੰਧਾਂ ਕੁੰਧਾਂ ਤੁਸੀਂ ਵੇਖਣੀ ਡੇ, ਅਸੀਂ ਵੇਖਦੇ ਹੀ ਆ ਸਾਰੇ, ਸੋਸ਼ਲ ਮੀਡੀਆ ਦਾ ਜ਼ਮਾਨਾ ਸਰ, ਕੋਈ ਉਹ ਤੇ ਹੈ ਨਹੀਂ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ।
ਤੁਸੀਂ ਇੱਕ ਯੰਗਸਟਰ ਹੋ, ਤੁਹਾਨੂੰ ਲੱਗਦਾ ਕਿ ਜੇਕਰ ਤੁਹਾਡੀ ਨਹੀਂ ਗੱਲਬਾਤ ਸੁਣਦੀ ਤੇ ਇਹਦਾ ਮਤਲਬ ਸਮਝਦੇ ਹੋ ਕਿ ਬਹੁਤ ਸਾਰੇ ਹੋਰ ਯੰਗਸਟਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਛੱਡ ਸਕਦੇ ਨੇ?
ਸਰ ਬਿਲਕੁਲ, ਸਰ ਬਿਲਕੁਲ। ਮੈਂ ਸਰ ਪੂਰੇ ਪੰਜਾਬ ਦੇ ਵਿੱਚ ਜਿੱਥੇ ਬਾਨਵੇਂ ਸੀਟਾਂ, ਬਾਨਵੇਂ ਐਮ ਐਲ ਏ ਆ, ਬਾਨਵੇਂ ਹੁਣ, ਪਚਾਨਵੇਂ ਹੋ ਗਏ ਸਰ।
ਪਚਾਨਵੇਂ ਹੋ ਗਏ ਆ
ਪਚਾਨਵਿਆਂ ਦੇ ਵਿੱਚੋਂ ਚਲੋ ਤੁਸੀਂ ਬਾਨਵੇਂ ਲਾ ਲਓ, ਮੇਰੇ ਪਾਸ ਬਾਨਵੇਂ ਹੀ ਆ ਜੋ, ਕਿਉਂਕਿ ਮੈਂ ਵਰਕਿੰਗ ਕੀਤਾ ਉਹਨਾਂ ਨਾਲ। ਬਾਨਵਿਆਂ ਦੇ ਵਿੱਚੋਂ ਕੋਈ ਇਦਾਂ ਦਾ ਐਮ ਐਲ ਏ ਨਹੀਂ ਕਿਹੜਾ ਨਹੀਂ ਜਾਣਦਾ, ਕੋਈ ਵੀ ਇਦਾਂ ਦਾ ਐਮ ਐਲ ਏ ਨਹੀਂ। ਮੈਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜਿਆ ਆਪ, ਮੇਰੇ ਮੰਮੀ ਜੀ ਖਲੋਤੇ, ਕਿਉਂਕਿ ਉਦੋਂ ਉਸ ਟਾਈਮ ਤੇ ਅਸੀਂ ਉਦੋਂ ਦੇ ਚੱਲੇ ਹਾਂ ਜਦੋਂ ਇਹ ਕੋਈ ਅਕਾਲੀਆ ਚਾਹੇ ਕਾਂਗਰਸੀਆ ਕਹਿੰਦੇ ਹੁੰਦੇ ਸੀ ਇਹ ਕੌਣ ਐਵੇਂ ਤੁਰੇ ਫਿਰਦੇ, ਉਹ ਟਾਈਮ 'ਤੇ ਅਸੀਂ ਚੱਲੇ ਆ। ਤੇ ਪਾਰਟੀ ਵਰਕਰ ਨੂੰ ਬੇਕਦਰੀ ਕਰਦੀ, ਵਰਕਰ ਦੀ ਬੇਕਦਰੀ ਜਿਹਨੂੰ ਕਹਿੰਦੇ ਆ, ਮੈਂ ਤੇ ਬੇਕਦਰੀ ਕਹੂੰਗਾ ਵੀ ਬੇਕਦਰੀ ਕੀਤੀ।
ਤੁਹਾਡੀ ਵੀ ਬੇਕਦਰੀ ਹੋਈ ਹੈ?
ਹਾਂਜੀ ਹੋਈ ਹੈ ਜੀ।
ਤੁਸੀਂ ਸਮਝਦੇ ਹੋ ਕਿ ਬਾਹਰੋਂ ਲਿਆ ਕੇ ਤੁਹਾਡੇ ਸਿਰ ਤੇ ਬਿਠਾ ਦਿੱਤੀ ਗਈ?
ਸਰ ਜਿਹੜੇ ਬੰਦੇ ਅਕਾਲੀਆਂ ਚਾਹੇ ਕਾਂਗਰਸੀਆਂ ਦੇ ਵਿੱਚੋਂ ਨਿਕਲੇ ਸੀ, ਉਹ ਲਿਆ ਕੇ ਉਹਨਾਂ ਨੇ ਸਾਡੇ ਸਿਰ ਤੇ ਬਿਠਾ ਦਿੱਤੇ ਤੇ ਸਾਡੀ ਇੱਕ ਰੁਪਈਏ ਦੀ ਵਟ ਸਾਡੀ ਕੀ ਹੋਣੀ, ਉਹਨਾਂ ਦੇ ਐਮਐਲਏ ਦੀ ਨਹੀਂ ਵਟ ਸਾਡੇ, ਅਸੀਂ ਤੇ ਬਲਾਕ ਪ੍ਰਧਾਨ ਆ ਪਹਿਲੀ ਗੱਲ ਤੇ, ਸਾਡੀ ਤੇ ਬਾਅਦ ਦੀਆਂ ਗੱਲਾਂ ਸੀ, ਉਹਨਾਂ ਨੇ ਆਪਣੇ ਐਮਐਲਏ ਰੋਣ ਦੇ ਕਿਹੜਾ ਕੁਝ ਜੇ ਮੈਨੂੰ ਇੱਕ ਵੀ ਦੱਸ ਦਿਓ।
ਇੱਕ ਵੀ ਦੱਸ ਦਿਓ। ਤੁਸੀਂ ਪੁਰਾਣੀਆਂ ਵੀਡੀਓ ਚੁੱਕ ਚੁੱਕ ਕੇ ਉਹਨਾਂ ਦੀਆਂ ਪਾ ਸਕਦੇ ਜੇ, ਉਹਨਾਂ ਦੇ ਐਮ ਐਲ ਏ ਦੀਆਂ, ਉਹਨਾਂ ਦੇ ਆਪਣੇ ਖੁਦ ਦੇ ਬ- ਬਿਆਨ ਆ, ਉਹ ਆਪ ਹੀ ਰੋਣ ਡੇ ਆ। ਹੁਣ ਕਾਮਰੇਡ ਵਿਜੇ ਪ੍ਰਤਾਪ ਸਿੰਘ ਆ, ਟੌਪ ਦਾ ਲੀਡਰ ਆ, ਸਾਰਿਆਂ ਨਾਲੋਂ ਟੌਪ ਦਾ ਲੀਡਰ ਆ ਪੰਜਾਬ ਦੇ ਵਿੱਚ। ਉਹਨੂੰ ਕੈਬਨਿਟ ਰੈਂਕ ਨਹੀਂ ਸੀ ਮਿਲਣਾ ਚਾਹੀਦਾ? ਉਹਨਾਂ ਨੂੰ ਮਿਲਣਾ ਚਾਹੀਦਾ ਸੀ ਸਰ। ਉਹ ਸੱਚ ਦੀ ਬੇਅਦਬੀਆਂ ਦੇ ਮੁੱਦੇ ਚੁੱਕਣ ਡਿਆ, ਸੱਚ ਦੀ ਆਵਾਜ਼ ਚੁੱਕਦਾ, ਉਹਨੂੰ ਇੱਕ ਖੁੰਝੇ ਲਾਇਆ ਉਹਨਾਂ ਨੇ। ਮੈਂ ਵੀ, ਮੇਰੇ ਵੀ ਪਰਸੋਂ ਚੌਥ ਮੀਡੀਆ 'ਚ ਪੀਟੀਸੀ ਤੇ ਚਾਹੇ ਤੁਸੀਂ ਵੇਖਣ ਦੇ ਨੇ, ਮੈਂ ਬਿਆਨ ਦੇ ਦਿੱਤੇ, ਮੈਨੂੰ ਧਮਕੀਆਂ ਦੇਣ ਡੇ ਆ ਜੀ, ਪਰਚੇ ਹੋ ਜਾਣੇ। ਮੈਂ ਸਰ ਸੱਚਾ ਬੰਦਾ, ਮੈਂ ਨਾ ਕਿਸੇ ਕੋਲ ਡਰਦਾ ਤੇ ਨਾ ਡਰਨ ਵਾਲਿਆਂ ਚੋਂ ਆ। ਮੇਰੇ ਤੇ ਜਿੰਨੇ ਮਰਜ਼ੀ, ਮੈਂ ਕੋਈ ਫੀਮ ਨਹੀਂ ਵੇਚਦਾ, ਕੋਈ ਨਸ਼ਾ ਨਹੀਂ ਕਰਦਾ, ਨਾ ਕੋਈ ਮੇਰੇ ਤੇ ਐਫ ਆਈ ਆਰ ਦਰਜ ਆ। ਮੈਂ ਤੁਹਾਨੂੰ ਤੁਹਾਡੇ ਅ, ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਮੇਰੇ ਤੇ ਇਹ ਝੂਠਿਆਂ ਮੈਨੂੰ ਕਿਹੜੇ ਤੁਹਾਡੇ ਅ, ਚਮਚਿਆਂ ਦੇ ਲਾ ਲਓ, ਚਾਹੇ ਕਿਸੇ ਦੇ ਫੋਨ ਆਉਂਦੇ ਆ, ਮੈਂ ਇਹਨਾਂ ਚੋਂ ਡਰਨ ਵਾਲਾ ਨਹੀਂ, ਕਿਉਂਕਿ ਮੈਂ ਸੱਚਾ।
ਕੌਣ ਲਾ ਰਿਹਾ ਧਮਕੀਆਂ?
ਸਰ ਹੁਣ ਮੈਂ ਕੀ ਨਾਂ ਲੈ ਕੇ ਕੀ ਦੱਸਾਂ, ਕਿਉਂਕਿ ਸਰ ਸਰ ਮੈਂ ਨਾ ਅਸਲ 'ਚ ਨਾ ਮੈਂ ਬੰਦਿਆਂ 'ਚ ਆਉਂਦਾ ਵਾਂ, ਮੈਨੂੰ ਨਾਂ ਲੈ ਕੇ ਅਹ, ਕਿਹੜਾ ਵਾ ਮਤਲਬ ਕਿਸੇ ਦਾ ਨਹੀਂ, ਜੇ ਉੱਦਾਂ ਹੀ ਆਉਣਾ।
ਫਿਰ ਵੀ ਪਤਾ ਕੁਛ ਨਾ ਕੁਛ ਤੇ ਬੰਦੇ ਨਾਮ ਲੈਂਦੇ ਹੋਣਗੇ ਨਾ। ਕੋਈ ਲੀਡਰ ਆ ਕਿ ਕੋਈ ਕੈਬਨਿਟ ਮੰਤਰੀ ਆ ਜਾਂ ਧਮਕੀਆਂ ਦਵਾਉਂਦੇ ਆ ਵਾ?
ਸਰ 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 ਉਹ ਤੁਹਾਨੂੰ ਪਤਾ ਪਾਰਟੀ ਦੇ ਵਿੱਚ ਜਦੋਂ ਅ, ਪਾਰਟੀ ਦੇ ਆਪਾਂ ਅ, ਵਿੱਚ ਰਹਿ ਕੇ ਪਾਰਟੀ ਦੇ ਖਿਲਾਫ ਬੋਲਣਾ ਤਾਂ ਉਹਨਾਂ ਨੇ ਤੇ ਫਿਰ ਉਹਨਾਂ ਨੂੰ ਹੁੰਦਾ ਕਿ ਇਹ ਬੰਦਾ ਕੌਣ ਆ, ਕਿਹੜਾ ਜੰਮ ਗਿਆ, ਕਿਹੜਾ ਸਾਡੇ ਅਸੀਂ ਇੱਕ ਕੈਪਟਨ ਅ, ਮੰਤਰੀ ਹੈ, ਚਾਹੇ ਅਸੀਂ ਐਮ ਐਲ ਏ ਆ, ਤੇ ਸਾਡੇ ਖਿਲਾਫ ਬੋਲੇ ਇੱਕ ਅ, ਚਮਚਾਇਆ ਮਤਲਬ ਛੋ- ਛੋਟੇ ਲੈਵਲ ਦਾ ਬੰਦਾ ਇਹ ਇਹ ਬੋਲੇ ਸਾਡੇ ਤੇ ਇਹ ਕੀ ਹੁੰਦਾ ਹੈ?
ਹੂੰ ਛੋਟੀ ਛੋਟੇ ਲੈਵਲ ਦਾ ਵਰਕਰ ਵਰਕਰ।
ਤੇ ਉਹਨਾਂ ਨੇ ਝੂਠੇ ਸੱਚੇ ਪਰ ਪਰਚਿਆਂ ਦਾ ਕਰਾਉਣ।
ਹੂੰ
ਮੈਂ ਫਿਰ ਤੁਹਾਡੇ ਮਾਧਿਅਮ ਰਾਹੀਂ ਦੱਸ ਦਿੰਦਾ, ਨਾ ਮੇਰੇ ਤੇ ਅੱਜ ਤੱਕ ਕੋਈ ਐਫ ਆਈ ਆਰ ਦਰਜ ਆ, ਨਾ ਕੋਈ ਹੈ ਵਾ, ਨਾ ਮੈਂ ਕੋਈ ਨਸ਼ਾ ਵੇਚਦਾ, ਨਾ ਮੈਂ ਕੋਈ ਅ, ਗਲਤ ਕੰਮ ਕਰਦਾ।
ਹੂੰ
ਇਹ ਥਾਣੇ 'ਚੋਂ ਰਿਕਾਰਡ ਕਢਾ ਸਕਦੇ, ਤੇ ਜੇ ਕੋਈ ਝੂਠਾ ਪਰਚਾ ਕਰਾਉਂਦੇ ਆ, ਚਾਹੇ ਮੇਰੇ ਪਰਿਵਾਰ ਨੂੰ ਕੋਈ ਤੰਗ ਬ- ਪਰੇਸ਼ਾਨੀ ਹੁੰਦੀ ਹੈ, ਤੇ ਸਰਾਸਰ ਸਰਕਾਰ ਇਹਦੀ ਜ਼ਿੰਮੇਵਾਰ ਹੋਏਗੀ।
ਲੇਕਿਨ ਤੁਹਾਡੇ ਮ- ਅ, ਆਮ ਆਦਮੀ ਪਾਰਟੀ ਦੇ ਮਾਝੇ ਦੇ ਜਰਨੈਲ ਨੇ ਅ, ਕੁਲਦੀਪ ਸਿੰਘ ਧਾਰੀਵਾਲ, ਕਹਿੰਦੇ ਬਹੁਤ ਧੜੱਕਲ ਨੇਤਾ ਨੇ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਮੈਨੂੰ ਧਮਕੀਆਂ ਵੀ ਆ ਰਹੀਆਂ, ਤੁਹਾਡੇ ਵਰਕਰ ਵਰਕਰ ਹੀ ਦੇ ਧਮਕੀਆਂ ਲਾਉਣ?
ਸਾਰੇ ਸਰ ਸਰ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਰਪਸ਼ਨ ਤੇ ਸਾਰਿਆਂ ਨੂੰ ਕਿਹੜੇ ਅਹ, ਮੈਂ ਤੁਹਾਨੂੰ ਅਹ, ਲੀਡਰਾਂ ਚੋਂ ਕਰਪਟ ਬੰਦੇ ਕਹਾਂ ਤਾਂ ਉਹ ਧਾਰੀਵਾਲ ਸਾਹਿਬ।
ਕਰਪਟ ਹੂੰ
ਇਸ ਵੇਲੇ ਮਾਈਨਿੰਗ ਕਿਹੜੇ ਕਹਿੰਦੇ ਰੇਤਾ ਦੀ ਮਾਈਨਿੰਗ ਸਾਰਿਆਂ ਨਾਲੋਂ ਵੱਧ, ਤੁਸੀਂ ਮੀਡੀਆ ਵਾਲੇ ਜੇ ਤੁਸੀਂ ਫਿਰਦੇ ਰਹਿੰਦੇ ਜੇ, ਤੁਹਾਨੂੰ ਸਾਰਿਆਂ ਦੀ ਅਹ, ਪਤਾ ਵਾ ਕਿੱਥੇ ਹੋਣ ਡਿਆ ਕੰਮ, ਕਿੱਥੇ ਨਹੀਂ ਹੋਣ ਡਿਆ।
ਹੂੰ
ਅਜਨਾਲੇ 'ਚ ਜਾ ਕੇ ਦੇਖ ਲਓ, ਜੇ ਨਾ ਹੁੰਦੀ ਹੋਵੇ ਤਾਂ ਮੈਂ ਦੇਣਦਾਰ ਸਰ ਇਸ ਗੱਲ ਮੈਂ
ਤੁਹਾਡੇ ਕਹਿਣ ਦਾ ਮਤਲਬ ਕਿ ਸਭ ਤੋਂ ਕਰਪਟ ਜਿਹੜੇ ਲੀਡਰ ਜਿਹੜੇ ਨੇ ਉਹੀ ਨੇ, ਕਿਉਂਕਿ ਉਹ ਵੱਡੇ ਮਹਿਕਮੇ ਵੀ ਸੀਗੇ ਉਹਨਾਂ ਕੋਲ ਜਿਹੜੇ ਲੱਭੇ ਨਹੀਂ।
ਸਰ ਸਰ ਵੱਡੇ ਮਹਿਕਮੇ ਤੇ ਚਲੋ ਹੁਣ ਮੈਂ ਕਹਿੰਦਾ ਐਨ ਆਰ ਆਈ ਮੈਂ ਮਹਿਕਮੇ ਰਹਿ ਗਿਆ, ਵੱਡੇ ਸੀ ਵੱਡੇ ਸੀ ਕੁਝ ਲ-
ਹੂੰ ਐਨ ਆਰ ਆਈ ਵਿਭਾਗ ਵੀ ਲੱਭਦੇ ਪਏ ਆ, ਕਿੱਥੇ ਹੈਗਾ ਵਾ ਉਹ, ਕਹਿੰਦੇ ਪਤਾ ਨਹੀਂ ਹਵਾ 'ਚ ਹੀ ਸੀਗਾ ਉਹ।
ਹਵਾ ਸਰ ਹਵਾ 'ਚ ਹੀ ਹੈ ਸਰ।
ਕੀ ਲੱਗਦਾ ਮਾਝੇ ਦੇ ਜਰਨੈਲ ਦਾ ਮਜ਼ਾਕ ਉਡਾਇਆ?
ਸਰ ਸਰ ਇਹਨਾਂ ਦੇ ਹਲਕੇ 'ਚ ਹੀ, ਹਲਕੇ ਦੇ ਵਿੱਚ ਹੀ ਤੁਹਾਨੂੰ ਮੈਂ ਇੱਦਾਂ ਦੇ ਬੰਦੇ ਅਹ, ਮੈਂ ਕਿਸੇ ਦਿਨ ਤੁਹਾਨੂੰ ਇਹਨਾਂ ਦੇ ਹਲਕੇ 'ਚ ਮੇਰੇ ਜਦੋਂ ਤੁਹਾਡਾ ਦਿਲ ਚਾਵੇ ਮੈਂ ਜਾਊਂਗਾ ਤੁਹਾਡੇ ਨਾਲ।
ਹੂੰ ਹੂੰ
ਇੰਨੇ ਬੰਦੇ ਇਹਨਾਂ ਦੇ ਹਲਕੇ ਦੇ ਹੀ ਔਖੇ ਆ ਇਹਨਾਂ ਤੇ, ਇਹ ਇੰਨੇ ਬੰਦੇ ਜ਼ਿਆਦਾ, ਉਹ ਕਹਿੰਦੇ ਕੀਤਾ ਕੁਛ ਨਹੀਂ ਸਾਡੇ ਹਲਕੇ 'ਚ।
ਹੂੰ ਦੋ ਹਜ਼ਾਰ ਸਤਾਈ ਜਿੱਤ ਜਾਣਗੇ?
ਨਹੀਂ, ਨਹੀਂ ਸਰ, ਮੈਂਬਰ ਵੀ ਨਹੀਂ ਬਣਾ ਸਕਦੇ।
ਤੁਸੀਂ ਅ, ਪਿਛਲੀ ਦੱਸਿਆ ਕਿ ਲਗਾਤਾਰ ਕੰਮ ਕੀਤਾ ਸੀ, ਬਾਨਵੇਂ ਵਿਧਾਇਕ ਜਿਤਾਏ। ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਕਿੰਨੇ ਵਿਧਾਇਕ ਆ ਜਾਣਗੇ ਇਸ ਇਹ ਦੋ ਹਜ਼ਾਰ ਸਤਾਈ ਚ?
ਸਰ
ਅੰਮ੍ਰਿਤਸਰ ਦੇ ਦੱਸ ਦਿਓ, ਚਲੋ ਦੋ ਬਾਨਵੇਂ ਤੇ ਰਹਿਣ ਦਿਓ ਤੁਸੀਂ।
ਅੰਮ੍ਰਿਤਸਰ ਤੋਂ ਤੁਸੀਂ ਹੁਣ ਮੇਅਰ ਦੀ ਸੀਟ ਤੋਂ ਦੇਖ ਲਿਆ, ਦੇਖ ਹੀ ਲਿਆ ਤੁਸੀਂ ਕੀ ਹਾਲ ਬਣਿਆ ਜੀ। ਉੱਥੇ ਆਪਣੇ ਆਪਣੇ ਐਮ ਐਲ ਏ ਕੋ ਆਪਣੇ ਬੂਥ ਨਹੀਂ ਜਿਤਾਏ ਗਏ। ਇਹੀ ਧਾਰੀਵਾਲ ਉੱਥੇ ਅ, ਪੈਲਸ ਦੇ ਵਿੱਚ ਆ ਆਪਣੇ ਮਹਾਰਾਜਾ ਪੈਲਸ ਦੇ ਲਾਗੇ ਉੱਥੇ ਅ, ਜਦੋਂ ਐਮ ਪੀ ਹਾਰ ਗਏ ਆਪਾਂ, ਇਹਨਾਂ ਨੇ ਹੀ, ਅ, ਆਪਣੇ ਮਾਧਿਅਮ ਰਾਹੀਂ ਕਿਹਾ ਸੀ ਕਿ ਅ, ਤੁਹਾਡੇ ਕੋਲ ਵੇਖੋ ਵੀਡੀਓ ਸੋਸ਼ਲ ਮੀਡੀਆ ਤੇ ਇਹਨਾਂ ਦੀ ਚੱਲਣ ਹੋਣੀ ਆ। ਇਹ ਆਪਣੇ ਐਮ ਐਲ ਏ ਦੇ ਇਲਜ਼ਾਮ ਲਾਉਂਦੇ ਸੀ ਕਿ ਅ, ਤੁਹਾਡੇ ਕੋਲ ਤਾਂ ਆਪਣੇ ਬੂਥ ਨਹੀਂ ਜਿਤਾਏ ਗਏ।
ਹੂੰ ਹੂੰ
ਇਹੀ ਐਮ ਐਲ ਏ ਕਹਿੰਦੇ ਸੀ। ਹੋਰ ਤੇ ਇਹ ਇਹ ਧਾਰੀਵਾਲ ਦੇ ਜ਼ਬਾਨੀ ਆਪਣੇ ਇਹਨਾਂ ਦੇ ਮੂੰਹ ਤੇ ਇਹਨਾਂ ਨੇ ਆਪ ਹੀ ਕਿਹਾ ਸੀ।
ਹੁਣ ਤੁਸੀਂ ਆਮ ਆਦਮੀ ਪਾਰਟੀ ਛੱਡ ਰਹੇ ਹੋ?
ਨਹੀਂ ਸਰ, ਹਜੇ ਮੈਂ ਛੱਡ ਨਹੀਂ ਰਿਹਾ। ਵੇਖੋ, ਹਜੇ ਮੈਂ ਇਹਨਾਂ ਨੂੰ ਸਵਾਲ ਰੱਖਣ ਡਿਆ। ਮੈਂ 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 ਚਾਹੁੰਦਾ ਕਿ ਮੈਂ ਅ, ਧਾਰੀਵਾਲ ਸਾਹਿਬ ਮੇਰੇ ਨਾਲ ਡਿਬੇਟ ਸਗੋਂ ਬੈਠਣ, ਮੈਨੂੰ ਸਵਾਲ ਸਵਾਲ ਜਵਾਬ ਕਰਨ। ਕੋਈ ਵੀ ਮੰਤਰੀ ਮੈਨੂੰ ਜਵਾਬ ਦੇਵੇ ਆ ਕੇ, ਮੈਂ ਤੇ ਕਹਿੰਦਾ ਮੇਰੇ ਨਾਲ ਬੈਠਣ।
ਇਹਦਾ ਮਤਲਬ ਕਿ ਤੁਸੀਂ ਕੰਮ ਕਰੋਗੇ ਹਜੇ ਵੀ ਆਮ ਆਦਮੀ?
ਮੈਂ ਨਹੀਂ, ਕੰਮ ਨਹੀਂ ਸਰ, ਕੰਮ ਨਹੀਂ।
ਛੱਡੋਗੇ ਨਹੀਂ, ਬਸ ਕੰਮ ਵੀ ਨਹੀਂ ਕਰੋਗੇ।
ਮੈਂ ਕਿਹਾ ਸਰ, ਮੈਂ ਸਵਾਲ ਜ- ਦਾ ਜਵਾਬ ਵੇਖੋ, ਛੱਡਣ ਦੀ ਉਹ ਜੇ ਬਾਅਦ ਦੀਆਂ ਗੱਲਾਂ।
ਤੁਸੀਂ ਵੀ ਡਬਲ ਟਰੈਕ ਤੇ ਨਜ਼ਰ ਆ ਰਹੇ ਹੋ ਮੈਨੂੰ।
ਨਹੀਂ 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 ਸਰ, ਛੱਡਣ ਵੇਖੋ ਜਦੋਂ ਮੌਕਾ ਆਇਆ ਜਾਵਾਂਗੇ। ਪਹਿਲਾਂ ਸਰ ਮਿਹਨਤ ਕੀਤੀ ਆ, ਆਪਣਾ ਘਰ ਫੂਕਿਆ ਅਸੀਂ, ਆਪਣੇ ਅ, ਮਤਲਬ ਮਿਹਨਤ ਕੀਤੀ ਗਰਾਊਂਡ ਲੈਵਲ ਤੇ, ਆਪਣੇ ਬੱਚੇ ਅ, ਛੱਡੇ, ਆਪਣੇ ਪਰਿਵਾਰ ਛੱਡਿਆ, ਆਪਣੀ ਨੌਕਰੀ ਛੱਡੀ। ਮੈਂ ਡਾਕਟਰੀ ਲਾਈਨ 'ਚ ਆ, ਮੇਰਾ ਪੇਸ਼ੈਂਟ ਗੇਟ ਦਾ ਕੰਮ ਹੀ ਆਪਣਾ। ਸਰ ਤਿੰਨ ਸਾਲ ਮੈਂ ਕੰਮ ਨਹੀਂ ਕੀਤਾ ਯਾਰ।
ਹੂੰ
ਸਪੀਚ ਚਲੋ ਕੋਈ ਨਹੀਂ, ਪਾਰਟੀ ਦੇ ਨਾਲ ਲੱਗੇ, ਮਿਹਨਤ ਕਰੀਏ, ਸੇਵਾ ਸੇਵਾ ਕਰੀਏ।
ਹੂੰ
ਸਰ ਬੱਚੇ ਰੋਲੇ ਆ, ਘਰ ਰੋਲਿਆ। ਸਰ ਮੇਰੀ ਬੇਨਤੀ ਹੈ ਕਿ ਥੋੜ੍ਹਾ ਤਾਂ ਸਾਨੂੰ ਵੀ ਦਰਦ ਆ, ਅਤੇ ਜੇ ਅਸੀਂ ਰੋਲੇ ਆ ਅਤੇ ਸਰਕਾਰ ਬਣਾਈ ਆ, ਅਤੇ ਜੇ ਇਹਨਾਂ ਨੇ ਵਰਕਰਾਂ ਦਾ ਮੁੱਲ ਨਹੀਂ ਨਾ ਪਾਇਆ, ਅਤੇ ਮੈਂ ਮੈਂ ਸੱਚੇ ਦਿਲੋਂ ਕਹਿਣ ਡਿਆ।
ਅੱਖਾਂ 'ਚ ਅੱਥਰੂ ਹੋਣੇ ਤੁਹਾਡੇ ਗੱਲ ਕਰਦੇ ਕਰਦੇ।
ਸਰ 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 ਪਰਿਵਾਰ ਦੇ ਵੱਲ ਜਦੋਂ ਵੇਖੀਦਾ ਨਾ ਮਗਰ ਘੁੰਮ ਕੇ, ਮੇਰੇ ਵਾਈਫ ਮੈਂ ਦੋ ਵਾਰੀ ਐਡਮਿਟ ਕਰਾ ਚੁੱਕਾ, ਦੋ ਵਾਰੀ ਕੋਆਪਰੇਟਿਵ ਹਸਪੀਟਲ ਦੇ ਵਿੱਚ, ਰਿਕਾਰਡ ਤੁਸੀਂ ਦੇਖ ਸਕਦੇ ਜਾ ਕੇ।
ਹੂੰ ਕੀ ਕੀ ਪ੍ਰੋਬਲਮ ਕੋਈ ਹੋ ਗਈ ਸੀ?
ਸਰ ਪ੍ਰੋਬਲਮ ਟੈਨਸ਼ਨ ਦੇ ਨਾਲ ਵੀ ਜਦੋਂ ਅ, ਮ- ਬੰਦੇ ਨੂੰ ਹੁੰਦਾ ਹੀ ਹੈ ਯਾਰ, ਜਦੋਂ ਵੀ ਆਪਾਂ ਕੰਮ ਤੇ ਨਹੀਂ ਜਾਣਾ, ਕੰਮ ਤੇ ਨਹੀਂ ਜਾਣਾ ਤਾਂ ਉਹਨਾਂ ਕਹਿਣਾ ਜੀ ਮਤਲਬ ਅ, ਹੁੰਦਾ ਹੀ ਹੈ ਵੀ ਹਰੇਕ ਨੂੰ ਗਰੀਬ ਪਰਿਵਾਰ ਹੈ, ਅਸੀਂ ਐਸੀ ਵਰਗ ਤੋਂ ਆ, ਅਸੀਂ ਮਿਹਨਤ ਕੀਤੀ, ਚੱਲ ਹੁੰਦਾ ਕਿ ਸਰਕਾਰ ਦੇ ਵਿੱਚ ਨਾ ਲੱਗੇ ਕਿਸੇ ਮੰਤਰੀ ਦੇ, ਚੱਲ ਕਿਤੇ ਕਹਿ ਕੂ ਕੇ ਤੇ ਚੱਲ ਕਿਤੇ ਅ, ਕੋਈ ਹੈ ਨਾ ਕਿਤੇ ਕ- ਲੱਗ ਜਾਂਗੇ ਜਾਂ ਕਿਤੇ ਸੈੱਟ ਹੋ ਜਾਂਗੇ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ।
ਹੂੰ ਨਹੀਂ, ਨਹੀਂ, ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਕਹਿੰਦੇ ਪ੍ਰਾਇੋਰਟੀ ਉਹਨੂੰ ਮਿਲੂਗੀ ਜਿਹੜਾ ਬੰਦਾ ਕਾਬਿਲ ਹੋਏਗਾ। ਤੁਹਾਡੇ 'ਚ ਨਹੀਂ ਸ਼ਾਇਦ ਕਾਬਿਲ ਅ, ਕ- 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 ਕਾਬਲੀਅਤ ਨਜ਼ਰ ਆਉਂਦੀ ਹੋਏਗੀ ਸ਼ਾਇਦ ਉਹਨਾਂ ਨੂੰ।
ਸਰ ਜਦੋਂ ਮੈਨੂੰ ਅ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲ- ਦਿੱ- ਅ, ਲੜਨ ਲਈ ਕਿਹਾ ਸੀ, ਉਦੋਂ ਮੈਂ ਕਾਬਲੀਅਤ ਹਾਂ।
ਹੂੰ।
ਜਦੋਂ ਮੈਂ ਆਪਾਂ ਚੋਣ ਲੜੀ ਹੈ, ਉਦੋਂ ਮੈਂ ਕਾਬਲੀਅਤ ਕਾਬਲੀਅਤ ਤੇ ਮੈਨੂੰ ਲੱਗਦਾ ਇਹਨਾਂ ਨੂੰ ਗੁਰਭੇਜ ਸਿੰਘ ਸਿੱਧੂ 'ਚ ਨਹੀਂ ਨਜ਼ਰ ਆਈ। ਸਾਡੇ ਮੇਰਾ ਭਰਾ ਲਾ ਲਓ, ਮੇਰੀ ਸੱਜੀ ਬਾਂਹ ਲਾ ਲਓ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਉਹ ਹਲਕਾ ਇੰਚਾਰਜ ਰਹੇ ਸਾਡੇ ਮਜੀਠੇ ਦੇ ਪਹਿਲਾਂ। ਸਰ, ਉਹ ਬੰਦੇ ਨੇ ਮੈਨੂੰ ਪਤਾ ਦਿਨ ਰਾਤ ਮਿਹਨਤ ਕੀਤੀ। ਇਹੋ ਧਾਰੀਵਾਲ ਨੂੰ ਐਮਪੀ ਦੀ ਇਲੈਕਸ਼ਨ ਦੇ ਵਿੱਚ ਪੁੱਛੋ ਇਹਨਾਂ ਨੂੰ ਕਿ ਇਹਨਾਂ ਨੂੰ ਪੁੱਛੋ ਵੀ ਪਹਿਲਾਂ ਮੇਰਾ ਨਾਂ ਕੀ ਹੈ। ਧਾਰੀਵਾਲ ਨੂੰ ਇਹ ਇਹ ਤੁਸੀਂ ਕੱਲ੍ਹ ਜਾ ਕੇ ਪੁੱਛਿਓ ਕਿ ਉਹ ਬੰਦੇ ਨੂੰ ਜਾਣਦਾ ਜਿਹੜੇ ਤੁਹਾਡੇ ਖਿਲਾਫ ਇੰਟਰਵਿਊ ਦੇਣ ਡਿਆ। ਉਹਨਾਂ ਨੂੰ ਪੁੱਛਿਓ ਵੀ ਉਹ ਕੌਣ ਹੈ, ਕਿੱਥੋਂ ਦਾ ਵਾ, ਵੀ ਉਹ ਮੈਨੂੰ ਜਾਣਦਾ ਵੀ ਆ ਕਿ ਜਾਂ ਐਵੇਂ ਹੀ ਮਤਲਬ ਮੈਂ ਇੰਟਰਵਿਊ ਦੇ ਜਾਂਦਾ। ਕਿਉਂਕਿ ਉਹ ਮੈਨੂੰ ਅਸੀਂ ਇਕੱਠੇ ਰਹੇ ਐਮਪੀ ਦੀ ਇਲੈਕਸ਼ਨ ਦੇ ਵਿੱਚ ਸਰ, ਇਕੱਠੇ ਰਹੇ। ਗੁਰਭੇਜ ਸਿੰਘ ਸਿੱਧੂ ਦਾ ਜਿੰਨਾ ਨਾਂ ਲੈਣ ਡਿਆ, ਉਹ ਵਿਚਾਰੇ ਨੂੰ ਮਤਲਬ ਨਾ ਇੱਧਰ ਦਾ ਛੱਡਿਆ ਨਾ ਉੱਧਰ ਦਾ ਛੱਡਿਆ। ਹਲਕਾ ਇੰਚਾਰਜ ਹੀ ਉਹ ਬੰਦੇ ਨੇ ਇੰਨਾ ਖਰਚਾ ਕੀਤਾ ਸਰ ਆਪਣੇ ਘਰੋਂ। ਉਹਨੂੰ ਤੇ ਵਿਚਾਰੇ ਨੂੰ ਹੁਣ ਉਹ ਛੱਡ ਕੇ ਚਲੋ ਉਹ ਚੰਗੇ ਰਾਹ ਪੈ ਗਏ ਆ। ਮਹਾਰਾਜ ਉਹਨਾਂ ਨੂੰ ਆਪਣੇ ਨਾਲ ਜਿੱਦਾਂ ਦਾੜਾ ਰੱਖ ਲਿਆ, ਕੇਸ ਰੱਖ ਲਏ ਉਹਨਾਂ ਨੇ, ਉਹ ਨਿਤਨੇਮ ਮਤਲਬ ਸਵੇਰੇ ਸ਼ਾਮ ਆਪਣਾ ਘਰੋਂ ਸੌਖੇ ਸੀ, ਆਪਣਾ ਪਰਿਵਾਰ ਦੇ ਵਿੱਚ ਸੁਖੀ ਹੈ। ਮੈਂ ਨਾ ਚੰਗੀ ਗੱਲ ਹੈ, ਬਹੁਤ ਚੰਗਾ ਕੀਤਾ ਉਹਨਾਂ ਨੇ। ਪਰ ਜੇ ਨਹੀਂ ਬੰਦ ਦਿੱਤਾ ਤੇ ਇਹਨਾਂ ਨੇ ਨਹੀਂ ਕੁਝ, ਕਿਉਂਕਿ ਉਹਨਾਂ ਨੂੰ ਚਾਹੀਦਾ ਹੀ ਅਸਲ ਦੇ ਵਿੱਚ ਹਲਕਾ ਇੰਚਾਰਜ ਵੀ ਚਾਹੀਦੀ ਸੀ, ਉਹਨਾਂ ਨੂੰ ਕੋਈ ਚੇਅਰਮੈਨ ਹੀ ਦੇ ਦਿੰਦੇ। ਸਾਡੇ ਮਜੀਠੇ ਦਾ ਤੇ ਪਹਿਲੀ ਗੱਲ ਸਰ ਬੇੜਾ ਹੀ ਗਰਕ ਕੀਤਾ ਇਹਨਾਂ ਨੇ। ਇੱਕ ਵੀ ਬੰਦਾ ਇਹਨਾਂ ਨੇ ਹਾਲੇ ਤੱਕ ਉੱਥੇ ਸਟੈਂਡ ਨਹੀਂ ਕੀਤਾ ਵੀ ਜਿਹਨੂੰ ਅਸੀਂ ਜਾ ਕੇ ਕਹਿ ਸਕੀਏ ਵੀ ਸਰ ਆਹ ਕੰਮ ਮਤਲਬ ਇੱਦਾਂ ਕਰਾ ਦਿਓ। ਜੇ ਹੁਣ ਜੱਗਾ ਮਜੀਠੀਆ ਜੀ ਲਾਏ ਆ, ਜੱਗਾ ਮਜੀਠੀਆ ਜੀ ਨੂੰ ਹਲਕਾ ਇੰਚਾਰਜ ਦਿੱਤੀ, ਕੋਈ ਕੋਈ ਪੰਜਾਬ ਲੈਵਲ ਦੀ ਚੇਅਰਮੈਨ ਹੀ ਦਿਓ। ਚਾਹੇ ਇੱਕ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਆ ਬਲਜੀਤ ਸਿੰਘ ਜੱਜਿਆਣੀ, ਉਹਨਾਂ ਨੂੰ ਮੇਰੇ ਖਿਆਲ ਨਾਲ ਦੋ ਸਾਲ ਹੋ ਗਏ, ਢਾਈ ਸਾਲ, ਉਹਨਾਂ ਦੇ ਨਾਲ ਦੇ ਸਾਰੇ ਹੀ ਬੰਦੇ ਬਿਠਾਤੇ ਇਹਨਾਂ ਨੇ ਮਤਲਬ ਕੁਰਸੀਆਂ 'ਤੇ, ਉਹ ਬੰਦੇ ਨੂੰ ਨਹੀਂ ਬਿਠਾਇਆ ਸਰ ਅਜੇ ਤੱਕ। ਕਹਿੰਦੇ ਜੀ ਤੇਰੇ 'ਤੇ ਕੇਸ ਹੈ। ਕੋਈ ਕੇਸ ਨਹੀਂ ਸਰ ਉੱਤੇ ਹੈਗਾ ਬੰਦੇ 'ਤੇ, ਉਹ ਬੰਦਾ ਇਮਾਨਦਾਰ ਬੰਦਾ ਸਰ। ਇੱਕ ਵਿਤਕਰਾ ਕਰਦੇ ਆਏ ਕਿ ਕਿਉਂਕਿ ਉਹ ਐਸੀ ਵਰਗ ਦਾ ਵਾ ਬੰਦਾ, ਇੱਕ ਵਿਤਕਰਾ ਕਰਦੇ ਆਏ ਲੋਕ। ਇਹ ਕਹਿੰਦੇ ਆ ਕਿ ਅਸੀਂ ਐਸੀ ਨਾ ਕਰਦੇ ਨਹੀਂ, ਕਿਉਂ ਸਾਰਿਆਂ ਤੋਂ ਵੱਧ ਇਹ ਐਸੀ ਵਰਗ ਨਾਲ ਵਿਤਕਰਾ ਕਰਦੇ।
ਲੇਕਿਨ ਇਹਦਾ ਕਾਰਨ ਸਿਰਫ ਇਹੀ ਕਾਰਨ ਹੈ ਕਿ ਕੋਈ ਹੋਰ ਕਾਰਨ ਵੀ ਹੈਗੇ? ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ, ਉਹ ਵੀ ਕਾਰਨ ਸਮਝਦੇ ਹੋ ਕਿ ਤੁਸੀਂ ਜਿਹੜਾ ਕਹਿ ਰਹੇ ਹੋ ਕਿ ਆਮ ਆਦਮੀ ਪਾਰਟੀ ਜਿਹੜੀ ਆ ਸੂਟੇਬਲ ਪਾਰਟੀ ਨਹੀਂ ਰਹਿ ਪਾਈ ਜਿੰਨੀ ਜਿਹੜੀ ਤੁਸੀਂ ਉਸ ਸਮੇਂ ਵੇਖਦੇ ਪਏ ਸੀਗੇ?
ਸਰ ਮੈਨੂੰ ਤੇ ਲੱਗਦੀ ਨਹੀਂ ਹੈ ਸਰ ਨਾ, ਪਤਾ ਨਹੀਂ ਹੁਣ ਡੇਢ ਸਾਲ ਰਹਿ ਗਿਆ, ਦੋ ਸਾਲ ਰਹਿ ਗਏ ਆ, ਪਤਾ ਨਹੀਂ ਇਹਦੇ ਵਿੱਚ ਹੀ ਕੁਝ ਕਰਨਾ ਕਿ ਜਾਂ ਐਵੇਂ ਗੱਪਾਂ ਹੀ ਆ ਜੀ ਸਰ।
ਅੱਛਾ, ਇੱਕ ਹੋਰ ਮੈਨੂੰ ਇੱਕ ਸਵਾਲ ਯਾਦ ਆ ਗਿਆ ਹੁਣੇ। ਇੱਕ ਵੀਡੀਓ ਵਾਇਰਲ ਹੋਈ ਸੀ ਗੁਰਸ਼ਰਨ ਸਿੰਘ ਛੀਨਾ ਹੋਣਾ ਦੀ, ਜਿਹ 'ਚ ਉਹ ਕਹਿ ਰਹੇ ਨੇ ਕਿ ਸਿਰਫ ਆਮ ਆਦਮੀ ਪਾਰਟੀ ਦਾ ਕੰਮ ਹੋਏਗਾ, ਨਾ ਤੇ ਕਾਂਗਰਸ ਦਾ ਹੋਏਗਾ, ਨਾ ਅਕਾਲੀਆਂ ਦਾ ਹੋਏਗਾ ਤੇ ਨਾ ਹੀ ਬੀਜੇਪੀ ਦਾ। ਤੁਹਾਨੂੰ ਲੱਗਦਾ ਕਿ ਜਿਹੜੇ ਸਾਂਝੀ ਪਾਰਟੀ ਦੀ ਗੱਲ ਕਰਦੇ ਸਨ, ਉਹ ਅੱਜ ਲੋਕਾਂ ਨੂੰ ਕਹਿ ਰਹੇ ਨੇ ਕਿ ਇਹ ਪਾਰਟੀਆਂ ਦਾ ਕੰਮ ਹੀ ਨਾ ਹੋਵੇਗਾ, ਕਿ ਲੱਗਦਾ ਕਿ ਇਹ ਸੂਟੇਬਲ ਲੱਗਦੀ ਤੁਹਾਨੂੰ ਰਾਜਨੀਤੀ ਕਿਸੇ ਜਗ੍ਹਾ ਤੇ?
ਸਰ ਉਹ ਬੰਦਾ ਅ, ਸੀਨਾ ਸਾਹਿਬ ਦਾ, ਮੈਂ ਚਲੋ ਮੇਰੇ ਵੱਡੇ ਵੀਰ ਜੀ ਹੈ, ਮੈਂ ਜ਼ਿਆਦਾ ਨਹੀਂ ਖਿਲਾਫ ਉਹਨਾਂ ਦੇ ਬੋਲਣਾ ਚਾਹੁੰਦਾ ਕਿਉਂਕਿ ਮੇਰਾ ਉਹਨਾਂ ਨਾਲ ਜ਼ਿਆਦਾ ਕਨੈਕਟ ਨਹੀਂ ਹੋਇਆ, ਕਿਉਂਕਿ ਮੈਂ ਇੰਨਾ ਜਾਣਦਾ ਵੀ ਉਹ ਐਮਪੀ ਦੀ ਟਿਕਟ ਦੇ ਵਿੱਚ ਆਏ, ਉਹਨਾਂ ਦੇ ਘਰ ਜਾ ਕੇ ਧਾਰੀਵਾਲ ਸਾਹਿਬ ਨੇ ਸ਼ਾਮਲ ਕੀਤਾ ਉਹਨਾਂ ਦੇ ਘਰੇ ਹੀ, ਉਹਨਾਂ ਨੇ ਘਰੇ ਹੀ ਆਪਣੇ ਪ੍ਰੋਗਰਾਮ ਰੱਖਿਆ ਸੀ।
ਹੂੰ ਹੂੰ ਹੂੰ
ਅਤੇ ਉਹ ਬੰਦਾ ਇੱਕ ਚੰਗੇ ਲੈਵਲ ਦਾ, ਅਤੇ ਉਹਨੂੰ ਚਲੋ ਹਰੇ ਹਵਾ ਹੁੰਦੀ ਹੈ ਵੀ ਚਲੋ ਅਸੀਂ ਚਲੋ ਮੰਤਰੀ ਸਾਹਿਬ ਸਰਕਾਰ ਹੈ, ਚੱਲ ਚੱਲ ਜਾਂਦੇ ਹਾਂ।
ਹੂੰ ਹੂੰ
ਹਰੇਕ ਨੂੰ ਹੁੰਦਾ ਵੀ ਚੱਲ ਯਾਰ ਸਰਕਾਰ ਹੈ, ਸਰਕਾਰ ਦੇ ਵਿੱਚ ਸੈਂ 'ਤੇ ਕੋਈ ਫਾਇਦਾ ਹੋਊਗਾ ਅਤੇ ਸਾਡਾ ਅਸੀਂ ਕੋਈ ਫਾਇਦਾ ਲੈ ਲਾਂਗੇ। ਉਹ ਅਕਾਲੀ ਦਲ ਛੱਡ ਕੇ ਆ ਗਏ, ਪਰ ਸਰ ਉਹ ਬੰਦੇ ਨੇ ਮਿਹਨਤ ਕੀਤੀ ਆ, ਉਹਦਾ ਉਹਨੂੰ ਵੈਸੇ ਉਹਨੂੰ ਚਾਹੀਦਾ ਸੀ, ਉਹਨੂੰ ਵੀ ਵਿਚਾਰੇ ਨੂੰ, ਉਹ ਵੀ ਵਿਚਾਰਾ ਉਹ ਰੋਣ ਹੀ ਡਿਆ ਹਿਸਾਬ ਨਾਲ ਮੀਡੀਆ ਅੱਗੇ ਜਦੋਂ ਆ ਹੀ ਗਿਆ, ਉਹ ਵੀ ਆਪ ਖੁਦ ਮੀਡੀਆ ਅੱਗੇ ਆ ਕੇ ਅਤੇ ਫਿਰ ਉਹਦੇ ਪ੍ਰਧਾਨ ਪ੍ਰਧੂਨ ਬਣਾਏ।
ਹੂੰ ਲੇਕਿਨ ਇਹ ਕਿੰਨੀ ਕੁ ਗੱਲ ਵਾਜਿਬ ਹੈ ਨਾ, ਕਿਸੇ ਆਪਾਂ ਗੁਰੂ ਸਾਹਿਬ ਦੇ ਘਰ ਤੁਸੀਂ ਸਾਬਤ ਸੂਰਤ ਹੋ, ਤੁਸੀਂ ਵੀ ਅਰਦਾਸ ਕਰਦੇ ਹੋ ਕਿ ਸਰਬੱਤ ਦੇ ਭਲੇ ਦੀ ਅਸੀਂ ਅਰਦਾਸ ਕਰਦੇ ਹਾਂ, ਉਹ ਕਹਿੰਦੇ ਸਿਰਫ ਆਮ ਆਦਮੀ ਪਾਰਟੀ ਦਾ ਕੰਮ ਹੋਊਗਾ, ਬਾਕੀ ਪਾਰਟੀਆਂ ਦਾ ਕੰਮ ਨਹੀਂ ਹੋਊਗਾ। ਕਿੰਨੇ ਕਿੱਥੋਂ ਕੁ ਤੁਹਾਨੂੰ ਤੁਹਾਨੂੰ ਲੱਗਦਾ ਕਿ ਇਹ ਜੈਨੂਅਨ ਸੀਗਾ, ਹੱਥ 'ਚ ਗੁਟਕਾ ਸਾਹਿਬ ਫੜਿਆ ਸੀਗਾ ਅੱਜ?
ਨਹੀਂ ਸਰ, ਇਹ ਤੇ ਇਹ ਮੀਡੀਆ 'ਚ ਕਾਫੀ ਸੋਸ਼ਲ 'ਤੇ ਚੱਲਣ ਦੀ ਹੈ ਮੀਡੀਆ 'ਚ ਖਬਰ, ਇਹ ਗਲਤ ਗੱਲ ਹੈ ਸਰ।
ਹੂੰ
ਗੁਟਕਾ ਸਾਹਿਬ ਕਿਹੜਾ ਫੜਿਆ ਨਾ ਹੱਥ 'ਚ, ਇਹ ਗਲਤ ਗੱਲ ਆ
ਕਿਉਂਕਿ ਅਸੀਂ ਤਾਂ ਗੁਰੂ ਸਾਹਿਬ ਕੋਲ ਤੇ ਮੰਗਦੇ ਹਾਂ ਜਾ ਕੇ ਕਿ ਗੁਰੂ ਸਾਹਿਬ ਇਕੱਠਿਆਂ ਨੂੰ ਜੋੜੋ ਸਾਨੂੰ, ਅਸੀਂ ਉੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ, ਤਾਂ ਕਹਿੰਦੇ ਵਿਤਕਰਾ ਪਾਈ ਜਾ ਰਹੇ ਉੱਥੇ ਜਗ੍ਹਾ ਤੇ।
ਸਰ। ਇਹ ਗੱਲ ਮੈਂ ਵੀ ਇਸ ਗੱਲ ਦੇ ਚਲੋ ਨਿ ਨਿੰਦਿਆ, ਬਸ ਮੈਨੂੰ ਇੰਨਾ ਜ਼ਿਆਦਾ ਮੈਂ ਕਹਿੰਦਾ ਨਹੀਂ ਕੁਛ ਇਹਨਾਂ ਬਾਰੇ, ਕਿਉਂਕਿ ਮੈਨੂੰ ਆਪਣੇ ਹਲਕੇ ਦਾ ਅਤੇ ਜਾਂ ਮੈਨੂੰ ਹੁਣ ਉਹਨਾਂ ਦਾ, ਕਿਉਂਕਿ ਸੀਨਾ ਸਾਹਿਬ ਦਾ ਹੁਣ ਕਾਫੀ ਉਹਨਾਂ ਦੇ ਚੱਲਣ ਦੀ ਹੈ ਮੀਡੀਆ 'ਚ ਆ ਵੀ ਇਹ ਗਲਤ, ਹਾਂ ਵੀ ਮਤਲਬ ਗਲਤ ਆ, ਪਰ ਹੋਇਆ ਉਹ ਬੰਦੇ ਨਾਲ ਗਲਤ ਹੈ ਸਰ।
ਕੰਟਰੋਵਰਸੀ ਕਾਫੀ ਚੱਲ ਰਹੀ ਆ। ਹੂੰ
ਜਿਹੜਾ ਜਿਹੜੇ ਲੈਵਲ ਦਾ ਸੀ ਨਾ ਉਹ ਬੰਦਾ, ਉਹਨੂੰ ਉਹ ਲੈਵਲ 'ਤੇ ਨਹੀਂ ਰੱਖਿਆ।
ਹੂੰ ਜੇਕਰ
ਹਾਂ, ਗੋ ਸੱਚ ਮੈਨੂੰ ਗੋਲਡੀ ਦਾ ਚੇਤਾ ਆ ਗਿਆ, ਕਾਂਗਰਸ ਵਾਲਾ ਵੀਰ, ਕਿੰਨੇ ਵਧੀਆ ਅਤੇ ਕਿੰਨਾ ਚੰਗਾ ਬੰਦਾ ਉਹ, ਕਿੰਨਾ ਵਧੀਆ ਬੰਦਾ ਗੋਲਡੀ ਸਰ।
ਹੂੰ ਹੂੰ
ਉਹ ਬੰਦੇ ਨੂੰ ਵੀ ਇਹਨਾਂ ਨੇ ਖੂੰਜੇ ਲਾ ਕੇ ਰੱਖਤਾ ਸੀ। ਤੁਸੀਂ ਹਿਸਾਬ ਲਾ ਲਓ ਕਿ ਇਹ ਸਰਕਾਰ ਕਾਹਦੀ ਹੈ, ਇਹ ਸਿਰਫ ਸਰਕਾਰ ਨਹੀਂ ਹੈ, ਇਹ ਤੇ ਐਵੇਂ ਬੰਦੇ ਨੂੰ ਵਰਤ ਕੇ ਤੇ ਛੱਡਣ ਵਾਲੇ ਆ। ਇਹਨਾਂ ਨੇ ਆਪੋ ਆਪਣਾ
ਤੁਸੀਂ ਤੁਸੀਂ ਛੱਡ ਰਹੇ ਹੋ ਫਿਰ, ਵਰਤ ਲਿਆ ਤੁਹਾਨੂੰ, ਹੁਣ ਛੱਡ ਛੱਡ ਰਹੇ ਹੋ ਤੁਸੀਂ?
ਸਰ, ਉਹ ਤਾਂ ਚਲੋ ਅਜੇ ਅਗਲਾ ਕੋਈ ਸਟੈਪ ਹੋਏਗਾ ਉਹ ਦੇਖਾਂਗੇ।
ਸਟੈਪ ਹੈ
ਪਹਿਲਾਂ ਅਜੇ ਮੈਂ ਮੈਂ ਧਾਰੀਵਾਲ ਸਾਹਿਬ ਨੂੰ ਮੈਂ ਸਵਾਲ ਜਵਾਬ ਕਰਨਾ ਚਾਹੁੰਦਾ ਕਿ ਧਾਰੀਵਾਲ ਸਾਹਿਬ ਜਾਂ ਮਾਨ ਸਾਹਿਬ, ਕਿਉਂਕਿ ਅਸੀਂ ਪੁਰਾਣੇ ਬੰਦੇ, ਅਸੀਂ ਮਿਹਨਤ ਕੀਤੀ, ਕਿਉਂਕਿ ਧਾਰੀਵਾਲ ਸਾਹਿਬ ਦੇ ਅਸੀਂ ਜ਼ਿਆਦਾ ਕਰੀਬ ਰਹੇ ਇੱਥੇ ਲਾਗੇ।
ਸਵਾਲ ਜਵਾਬ। ਹੂੰ
ਜਿੱਦਣ ਮੇਰੇ ਮਦਰ ਨਹੀਂ ਠੀਕ ਅਤੇ ਐਮ ਐਲ ਏ ਦੀ ਇਲੈਕਸ਼ਨ ਦੀ ਗਿਣਤੀ ਸੀ ਅਗਲੇ ਦਿਨ, ਜਿੱਦਾਂ ਅੱਜ ਕੱਲ੍ਹ ਗਿਣਤੀ ਹੈ ਅਤੇ ਅੱਜ ਰਾਤ ਨੂੰ ਮੈਂ ਫੋਨ ਕੀਤਾ, ਮੇਰੇ ਮਦਰ ਧਾਰੀਵਾਲ ਹੋਸਪਿਟਲ ਧਾਰੀਵਾਲ ਹੋਸਪਿਟਲ ਦਾਖਲ ਸੀ, ਅਤੇ ਮੈਨੂੰ ਮੈਂ ਫੋਨ ਕੀਤਾ, ਨਹੀਂ ਮੈਂ ਮਨਜੀਤ ਹੁਣੇ ਆਇਆ ਪਤਾ ਲੈਣ ਪਤਾ ਲੈਣ ਉਹਨਾਂ ਨੇ ਚਲੋ ਉਦੋਂ ਫੋਨ ਚੁੱਕ ਲੈਂਦੇ ਹੁੰਦੇ ਸੀ, ਹੁਣ ਤਾਂ ਫੋਨ ਚੁੱਕਣ ਵੀ ਗਏ।
ਹੂੰ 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 ਸੋ ਇਹ ਇਹ ਨੇ ਉਹ ਆਮ ਆਦਮੀ ਪਾਰਟੀ ਦੇ ਵਰਕਰ ਜਿਨ੍ਹਾਂ ਨੇ ਬਾਨਵੇਂ ਦੇ ਕਰੀਬ ਸੀਟਾਂ ਜਿਹੜੀਆਂ ਨੇ ਉਹ ਜਿਤਾਈਆਂ ਨੇ। ਕਿਤੇ ਨਾ ਕਿਤੇ ਮਲਾਲ ਜ਼ਰੂਰ ਹੁੰਦਾ ਹੈ ਜਦੋਂ ਕਿਸੇ ਪਾਰਟੀ ਦੇ ਲਈ ਕੰਮ ਕੀਤਾ ਹੋਵੇ ਦਿਨ ਰਾਤ, ਅ, ਜੋ ਅ, ਕੰਮ ਕੀਤਾ ਹੋਇਆ, ਹਲਕਾ ਹਲਕੇ ਦੇ ਵਿੱਚ ਪੂਰੀ ਤਰ੍ਹਾਂ ਵਿਚਰੇ ਹੋਣ ਔਰ ਹਲਕੇ ਦੇ ਲੋਕ ਚੰਗੀ ਤਰ੍ਹਾਂ ਜਾਣਦੇ ਹੋਣ। ਤੇ ਔਰ ਸਭ ਨਾਲੋਂ ਵੱਡਾ ਇਹਨਾਂ ਨੂੰ ਮਲਾਲ ਇਹ ਹੈ ਕਿ ਜਿਹੜਾ ਇੱਕ ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦਾ ਫੈਸਲਾ ਜਿਹੜਾ ਸੀਗਾ ਸਰਕਾਰ ਨੇ ਕੀਤਾ ਸੀ, ਉਹ ਫੈਸਲਾ ਜਿਹੜਾ ਉਹ ਨਹੀਂ ਹੋ ਪਾਇਆ। ਲੇਕਿਨ ਹੁਣ ਸਰਕਾਰ ਵੱਲੋਂ ਇੱਕ ਵਾਰ ਫਿਰ ਤੋਂ ਦੋ ਹਜ਼ਾਰ ਰੁਪਇਆ ਪਰ ਸਰਪੰਚ ਨੂੰ ਜਿਹੜਾ ਹੈ ਉਹ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਇਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਉਹ ਇੱਕ ਇੱਕ ਹਜ਼ਾਰ ਰੁਪਇਆ ਨਹੀਂ ਦਿੱਤਾ ਗਿਆ ਤੇ ਦੋ ਦੋ ਹਜ਼ਾਰ ਰੁਪਇਆ ਕਿੱਥੋਂ ਜਿਹੜਾ ਹੈ ਉਹ ਦਿੱਤਾ ਜਾਵੇਗਾ? ਵਾਜਿਬ ਸਵਾਲ ਹੈ, ਕਿਉਂਕਿ ਅਕਸਰ ਹੀ ਸਰਕਾਰਾਂ ਤੋਂ ਸਵਾਲ ਜਿਹੜੇ ਨੇ ਉਹ ਆਮ ਹੀ ਲੋਕ ਜਿਹੜੇ ਨੇ ਉਹ ਪੁੱਛਦੇ ਨੇ। ਲੇਕਿਨ ਹੁਣ ਖੁਦ ਆਮ ਆਦਮੀ ਪਾਰਟੀ ਦੇ ਜਿਹੜੇ ਨੇਤਾ ਨੇ ਉਹ ਹੁਣ ਖੁਦ ਸਵਾਲ ਪੁੱਛਣੇ ਜਿਹੜਾ ਸ਼ੁਰੂ ਹੋ ਚੁੱਕੇ ਨੇ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪਾਰਟੀ ਇਸੇ ਪਲੇਟਫਾਰਮ ਤੇ ਰਹੀ ਤਾਂ ਸ਼ਾਇਦ ਪਾਰਟੀ ਜਿਹੜੀ ਆ ਪੂਰੀ ਤਰ੍ਹਾਂ ਨਾਲ ਖਤਮ ਹੁੰਦੀ ਹੋਈ ਵੀ ਨਜ਼ਰ ਆਵੇਗੀ। ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਉਹ ਕੁਲਦੀਪ ਸਿੰਘ ਧਾਲੀਵਾਲ ਨੂੰ ਖੁੱਲ੍ਹਾ ਚੈਲੰਜ ਦਿੰਦੇ ਨੇ ਕਿ ਉਹ ਕਿਸੇ ਵੀ ਜਗ੍ਹਾ ਤੇ ਆ ਕੇ ਡਿਬੇਟ ਕਰਨ ਔਰ ਮੇਰੇ ਸਵਾਲਾਂ ਦਾ ਜਿਹੜਾ ਜਵਾਬ ਦੇਣ, ਤਾਂ ਜੋ ਕਿ ਲੋਕਾਂ ਦੇ ਸਾਹਮਣੇ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, Punjabi lok channel, ਅੰਮ੍ਰਿਤਸਰ ਸਾਹਿਬ।